Homonyms, ਸਮਾਨਾਰਥੀ ਸ਼ਬਦ। ਅੱਜ ਅਸੀਂ ਕੁਝ ਅਜਿਹੇ ਸ਼ਬਦਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਬੋਲਣ ਅਤੇ ਲਿਖਣ ਵਿੱਚ ਇੱਕੋ ਜਿਹੇ ਹੁੰਦੇ ਹਨ, ਪਰ ਉਹਨਾਂ ਦੇ ਅਰਥ ਵੱਖੋ ਵੱਖਰੇ ਹੁੰਦੇ ਹਨ। ਜਿਵੇਂ ਕਿ ਸਿੰਕ ਨੂੰ ਪੰਜਾਬੀ ਵਿੱਚ ਡੁੱਬਣਾ ਤੇ ਦੂਸਰੇ ਪਾਸੇ ਸਿੰਕ ਨੂੰ ਕਿਚਨ ਜਾਂ ਬਾਥਰੂਮ ਦਾ ਸਿੰਕ ਵੀ ਆਖਦੇ ਹਨ। ਜੈਮ ਨੂੰ ਖਾਣ ਵਾਲਾ ਜੈਮ ਜਾਂ ਜੈਮ ਨੂੰ ਜਾਮ ਹੋ ਜਾਣਾ ਵੀ ਆਖਦੇ ਹਨ। ਬੇਅਰ ਨੂੰ ਭਾਲੂ ਤੇ ਵੇਅਰ ਨੂੰ ਚੁੱਕਣਾ ਜਾਂ ਬਰਦਾਸ਼ਤ ਆਖਦੇ ਹਨ। ਚੇਂਜ ਨੂੰ ਬਦਲਣਾ ਤੇ ਦੂਸਰੇ ਪਾਸੇ ਚੇਂਜ ਨੂੰ ਸਿੱਕੇ ਵਗੈਰਾ ਵੀ ਆਖਦੇ ਹਨ। ਕਲੋਜ਼ ਨੂੰ ਨੇੜੇ ਤੇ ਦੂਸਰੇ ਪਾਸੇ ਕਲੋਜ਼ ਨੂੰ ਬੰਦ ਆਖਦੇ ਹਨ। ਵੈਲ ਨੂੰ ਖੂਹ ਅਤੇ ਬਿੱਲ ਨੂੰ ਅੱਛਾ ਜਾਂ ਚੰਗਾ ਵੀ ਆਖਦੇ ਹਨ। ਬਾਰਕ ਨੂੰ ਇੱਕ ਪਾਸੇ ਲੱਕੜ ਦਾ ਸੱਕ ਜਾਂ ਦੂਸਰੇ ਪਾਸੇ ਬਾਰਕ ਨੂੰ ਭੌਂਕਣਾ ਵੀ ਕਹਿੰਦੇ ਹਨ। ਬੋ ਨੂੰ ਇੱਕ ਪਾਸੇ ਝੁਕਣਾ ਤੇ ਦੂਸਰੇ ਪਾਸੇ ਬੋ ਨੂੰ ਬੋ ਟਾਈ ਵੀ ਆਖਦੇ ਹਨ। ਲੈਫਟ ਨੂੰ ਇੱਕ ਪਾਸੇ ਖੱਬਾ ਤੇ ਦੂਸਰੇ ਪਾਸੇ ਲੈਫਟ ਨੂੰ ਛੱਡਣਾ ਵੀ ਕਹਿੰਦੇ ਹਨ। ਫੇਅਰ ਨੂੰ ਬਰਾਬਰ ਮਾਤਰਾ ਵਿੱਚ ਜਾਂ ਦੂਸਰੇ ਪਾਸੇ ਫੇਅਰ ਨੂੰ ਇੱਕ ਮੇਲਾ ਵੀ ਆਖਿਆ ਜਾਂਦਾ ਹੈ।